ਸੰਗਤ ਜੀ, ਅੱਜ ਦੇ ਦਿਨ ਯਾਨੀ 30 ਜੁਲਾਈ 1991 ਵਾਲੇ ਦਿਨ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਅਤੇ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਸ਼ਹੀਦੀ ਪ੍ਰਾਪਤ ਕਰ ਗਏ ਸਨ।
ਅੱਜ ਦੇ 30 ਜੁਲਾਈ 1991 ਵਾਲੇ ਦਿਨ ਸੁਖਵਿੰਦਰ ਸੇਵੇਵਾਲਾ ਨਿੱਕਾ ਸਿੰਘ ਦੀ
ਆਪ ਜੀ ਨੂੰ ਇਸ ਵੀਡੀਓ ਵਿੱਚ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਅਤੇ ਸ਼ਹੀਦ ਭਾਈ ਨਿੱਕਾ ਸਿੰਘ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਾਂਗੇ।
ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਸ਼ਹੀਦ ਜੀਵਨ ਅਤੇ ਦੱਸਾਂਗੇ।
ਵੀਡੀਓ ਦੇ ਨਾਲ ਜੁੜ ਕੇ ਰਹੋ ਤੇ ਅੰਤ ਤੱਕ ਜਰੂਰ ਦੇਖਿਓ।
ਵੀਡੀਓ ਦੇ ਨਾਲ ਜੁੜ ਕੇ ਰਹੋ ਤੇ ਅੰਤ ਤੱਕ ਦੇਖਿਓ।
ਆਓ ਕਰਦੇ ਹਾਂ ਵੀਡੀਓ ਸ਼ੁਰੂ। 6 ਅਗਸਤ 1969 ਵਾਲੇ ਦਿਨ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਦਾ ਜਨਮ ਜੈਤੋ ਦੇ ਨੇੜੇ ਪੈਂਦੇ ਪਿੰਡ ਸੇਵੇਵਾਲਾ ਗੁੰਮਟੀ ਖੁਰਦ ਵਿਖੇ ਪਿਤਾ ਸਰਦਾਰ ਸੁਦਾਗਰ ਸਿੰਘ ਸੰਧੂ ਅਤੇ ਮਾਤਾ ਸੁਰਜੀਤ ਕੌਰ ਦੇ ਗ੍ਰਹਿ ਵਿਖੇ ਹੋਇਆ ਸੀ।
ਵੀਡੀਓ ਸ਼ੁਰੂ। 6 ਅਗਸਤ 1969 ਵਾਲੇ ਦਿਨ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਦਾ ਦੇ ਪਿੰਡ ਸੇਵੇਵਾਲਾ ਗੁੰਮਟੀ ਵਿਖੇ ਪਿਤਾ ਸਰਜੀਤ।
ਆਪ ਜੀ ਪੰਜ ਭਰਾਵਾਂ ਅਤੇ ਇੱਕ ਭੈਣ ਵਿੱਚੋਂ ਸਭ ਤੋਂ ਛੋਟੇ ਸਨ।
ਆਪ ਪੰਜ ਭਰਾਵਾਂ ਅਤੇ ਭੈਣ ਤੋਂ ਛੋਟੇ ਸਨ।
ਸਭ ਤੋਂ ਛੋਟੇ ਹੋਣ ਕਾਰਨ ਆਪ ਸਭ ਤੋਂ ਲਾਡਲੇ ਵੀ ਸਨ।
ਸਭ ਤੋਂ ਛੋਟੇ ਹੋਣ ਕਾਰਨ ਲਾਡਲੇ।
ਆਪ ਨੇ ਪਿੰਡ ਸੇਵੇਵਾਲਾ ਗੁੰਮਟੀ ਖੁਰਦ ਦੇ ਸਰਕਾਰੀ ਸਕੂਲ ਤੋਂ ਹੀ 10ਵੀਂ ਤੱਕ ਸਿੱਖਿਆ ਪ੍ਰਾਪਤ ਕੀਤੀ ਅਤੇ 12ਵੀਂ ਦੀ ਉਚੇਰੀ ਸਿੱਖਿਆ ਦੇ ਲਈ ਫਰੀਦਕੋਟ ਦੇ ਬਲਜਿੰਦਰਾ ਕਾਲਜ ਵਿੱਚ ਦਾਖਲਾ ਲੈ ਲਿਆ।
ਆਪ ਨੇ ਪਿੰਡ ਸੇਵੇਵਾਲਾ ਗੁੰਮਟੀ ਖੁਰਦ ਦੇ ਸਰਕਾਰੀ ਸਕੂਲ ਤੋਂ 10ਵੀਂ ਕੀਤੀ ਅਤੇ ਲਈ ਫਰੀਦਕੋਟ ਵਿੱਚ ਦਾਖਲਾ ਲੈ ਲਿਆ।
ਘਰ ਦਾ ਮਾਹੌਲ ਸਿੱਖੀ ਸਿਧਾਂਤਾਂ ਦੇ ਪ੍ਰਯੋਗਮਈ ਜੀਵਨ ਦੇ ਨਾਲ ਲਬਰੇਜ਼ ਸੀ।
ਮਾਹੌਲ
ਇਸ ਕਰਕੇ ਆਪ ਬਚਪਨ ਤੋਂ ਹੀ ਗੁਰਮਤਿ ਨਾਲ ਗਹਿਰਾ ਲਗਾਵ ਰੱਖਦੇ ਸਨ।
ਪ੍ਰਯੋਗੀ ਜੀਵਨ ਦੇ ਨਾਲ ਲਬਰੇਜ਼ ਸੀ। ਕਰਕੇ ਤੋਂ ਹੀ ਗੁਰਮਤਿ ਲਗਾਵ ਰੱਖਦੇ ਸਨ।
ਆਪ ਪੂਰਨ ਨਿਤਨੇਮੀ ਸਨ ਅਤੇ ਨਿਤਨੇਮ ਕੀਤੇ ਬਿਨਾਂ ਅੰਨ ਨਹੀਂ ਸਨ ਛਕਦੇ।
ਆਪ ਪੂਰਨ ਨਿਤਨੇਮੀ ਸਨ ਅਤੇ ਨਹੀਂ ਸਨ ਛਕਦੇ।
ਭਾਈ ਸਾਹਿਬ ਜੀ ਕਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਮੁਲਾਕਾਤ ਤਾਂ ਨਹੀਂ ਹੋਈ, ਪਰ ਉਹਨਾਂ ਦੀ ਤਸਵੀਰ ਆਪ ਨੂੰ ਆਪਣੀਆਂ ਕਿਤਾਬਾਂ ਵਿੱਚ ਸੰਜੋ ਕੇ ਰੱਖਦੇ ਸਨ।
ਭਾਈ ਸਾਹਿਬ ਜੀ ਕਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਵਾਲਿਆਂ ਦੇ ਤਾਂ ਨਹੀਂ, ਪਰ ਉਹਨਾਂ ਦੀ ਤਸਵੀਰ ਆਪ ਕਿਤਾਬ ਸਨ।
ਜੂਨ 1984 ਦੇ ਵਾਪਰੇ ਘੱਲੂਘਾਰੇ ਵਿੱਚ ਜਦੋਂ ਭਾਰਤੀ ਫੌਜਾਂ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਬੇਦੋਸ਼ੇ ਸਿੱਖ ਸੰਗਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਆਪ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕਰ ਸਕੇ।
ਜੂਨ 84 ਦੇ ਵਾਪਰੇ ਘੱਲੂਘਾਰੇ ਵਿੱਚ ਜਦੋਂ ਭਾਰਤੀ ਫੌਜਾਂ ਨੇ ਸ੍ਰੀ ਦਰਬਾਰ ਤੇ ਹਮਲਾ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਬੇਦੋਸ਼ੇ ਸਿੱਖ ਸੰਗਤਾਂ ਦੇ ਘਾਟ ਉਤਾਰ ਦਿੱਤਾ ਅਤੇ ਆਪ ਇਸ ਘਟਨਾ ਕਰ ਸਕੇ।
ਫੇਰ ਖਬਰ ਮਿਲੀ ਕਿ ਮਹਾਂਪੁਰਖ ਜਾਂ ਤਾਂ ਸ਼ਹੀਦ ਹੋ ਗਏ ਹਨ ਜਾਂ ਉੱਥੋਂ ਨਿਕਲ ਕੇ ਪਾਕਿਸਤਾਨ ਚਲੇ ਗਏ ਹਨ।
ਜਾਂ ਤਾਂ ਸ਼ਹੀਦ ਹੋ ਗਏ ਹਨ ਜਾਂ ਕੇ ਪਾਕਿਸਤਾਨ।
ਇਸ ਗੱਲ ਦਾ ਭਾਈ ਸਾਹਿਬ ਨੂੰ ਬਹੁਤ ਗਹਿਰਾ ਸਦਮਾ ਲੱਗਿਆ।
ਦਾ ਭਾਈ ਸਾਹਿਬ ਨੂੰ ਸਦਮਾ ਲੱਗਿਆ।
ਭਾਈ ਸਾਹਿਬ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਕੈਸਟਾਂ ਰਾਹੀਂ ਉਹਨਾਂ ਦੇ ਵਿਚਾਰ ਸੁਣਦੇ ਅਤੇ ਉਹਨਾਂ ਦੇ ਬੋਲਾਂ ਨੂੰ ਮਨ ਵਿੱਚ ਵਸਾ ਕੇ ਹਮੇਸ਼ਾ ਇੱਕੋ ਸੋਚ ਸੋਚਦੇ ਸਨ ਕਿ ਆਖਰ ਸਾਡੀ ਕੌਮ ਆਪਣੀ ਆਜ਼ਾਦੀ ਦੇ ਲਈ ਇੱਕ ਚਿੱਤ ਕਿਉਂ ਨਹੀਂ ਹੋ ਰਹੀ।
ਭਾਈ ਸਾਹਿਬ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀਆਂ ਕੈਸਟਾਂ ਰਾਹੀਂ ਵਿਚਾਰ ਸੁਣਦੇ ਅਤੇ ਉਹਨਾਂ ਦੇ ਬੋਲਾਂ ਨੂੰ ਵਸਾ ਕੇ ਹਮੇਸ਼ਾ ਇੱਕੋ ਸੋਚ ਸੋਚਦੇ ਸਨ ਕਿ ਆਖਰ ਸਾਡੀ ਕੌਮ ਆਪਣੀ ਦੇ ਲਈ
ਸੰਤ ਬਾਬਾ ਜੀ ਦੇ ਉਚਾਰੇ ਬਚਨਾਂ ਨੂੰ ਭਾਈ ਸਾਹਿਬ ਜੀ ਨੇ ਬਹੁਤ ਗਹਿਰਾਈ ਨਾਲ ਮਨ ਵਿੱਚ ਵਸਾ ਲਿਆ ਸੀ।
ਬਾਬਾ ਜੀ ਦੇ ਉਚਾਰੇ ਬਚਨਾਂ ਸਾਹਿਬ ਜੀ ਨੇ ਬਹੁਤ ਗਹਿਰਾਈ ਨਾਲ ਮਨ ਲਿਆ ਸੀ।
ਹੁਣ ਇੱਕੋ ਅਹਿਸਾਸ ਮਨ ਵਿੱਚ ਘਰ ਚੁੱਕਾ ਸੀ ਕਿ ਅਸੀਂ ਗੁਲਾਮ ਹਾਂ ਤੇ ਕੌਮ ਨੂੰ ਇਸ ਗੁਲਾਮੀ ਦੇ ਸੰਗਲਾਂ ਤੋਂ ਆਜ਼ਾਦ ਕਰਵਾਉਣਾ ਹੀ ਹੋਵੇਗਾ।
ਇੱਕੋ ਅਹਿਸਾਸ ਮਨ ਵਿੱਚ ਭਰ ਚੁੱਕਾ ਸੀ ਕਿ ਅਸੀਂ ਗੁਲਾਮ ਹਾਂ ਤੇ
ਸੋ ਇਸ ਅਹਿਸਾਸ ਦੇ ਨਾਲ ਭਾਈ ਸਾਹਿਬ ਨੇ ਆਪਣੇ ਆਪ ਨੂੰ ਕੌਮ ਦੇ ਲਈ ਸਮਰਪਿਤ ਕਰਨ ਦਾ ਫੈਸਲਾ ਕਰ ਲਿਆ।
ਕਰਵਾਉਣਾ ਹੀ ਹੋਵੇਗਾ। ਸੋ ਭਾਈ ਸਾਹਿਬ ਨੇ ਆਪਣੇ ਆਪ ਨੂੰ ਕੌਮ ਦੇ ਲਈ
ਹੁਣ ਤੱਕ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਿੱਖ ਕੌਮ ਜਦੋਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ ਅਤੇ ਹਥਿਆਰ ਨਹੀਂ ਚੁੱਕਦੀ, ਓਨੀ ਦੇਰ ਤੱਕ ਕੌਮ ਗੁਲਾਮੀ ਦੇ ਜੂਲੇ ਨੂੰ ਲਾਹ ਨਹੀਂ ਸਕਦੀ।
ਹੁਣ ਤੱਕ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਿੱਖ ਕੌਮ ਜ਼ਿੰਮੇਵਾਰੀ ਨਹੀਂ ਹਥਿਆਰ ਨਹੀਂ ਚੁੱਕਦੀ, ਦੇਰ ਕੌਮ ਗੁਲਾਮੀ ਨੂੰ ਲਾਹ ਨਹੀਂ ਸਕਦੀ।
ਇਹ ਅਹਿਸਾਸ ਤੋਂ ਬਾਅਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਨੇ ਸਿੱਖ ਸੰਘਰਸ਼ ਦੇ ਲਈ ਜੂਝ ਰਹੇ ਯੋਧਿਆਂ ਦੇ ਨਾਲ ਸੰਬੰਧ ਬਣਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ।
ਇਹ ਅਹਿਸਾਸ ਤੋਂ ਬਾਅਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਨੇ ਸਿੱਖ ਸੰਘਰਸ਼ ਦੇ ਲਈ ਜੂਝ ਰਹੇ ਯੋਧਿਆਂ ਦੇ ਨਾਲ ਸੰਬੰਧ ਬਣਾਉਣ ਸ਼ੁਰੂ ਕਰ ਦਿੱਤਾ।
ਸਭ ਤੋਂ ਪਹਿਲਾਂ ਆਪ ਜੀ ਦੀ ਮੁਲਾਕਾਤ ਸ਼ਹੀਦ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਨਾਲ ਹੋਈ ਅਤੇ ਇੰਜ ਜੁਝਾਰੂ ਕਾਰਵਾਈਆਂ ਦੀ ਸ਼ੁਰੂਆਤ ਹੋ ਗਈ।
ਸਭ ਤੋਂ ਪਹਿਲਾਂ ਆਪ ਜੀ ਦੀ ਮੁਲਾਕਾਤ ਨਿੱਕਾ ਹੋਈ ਇੰਜ ਜੁਝਾਰੂ ਦੀ ਸ਼ੁਰੂਆਤ ਹੋ ਗਈ।
ਇੱਕ ਸੂਝ ਭਰਪੂਰ ਵਾਲੇ ਯੋਧੇ ਦੇ ਲਈ ਇਹੋ ਕਰਮ ਹੁੰਦਾ ਹੈ ਕਿ ਕਿਸੇ ਦੀਆਂ ਨਜ਼ਰਾਂ ਵਿੱਚ ਆਏ ਬਿਨਾਂ ਪੰਥ ਦੀ ਸੇਵਾ ਨਿਭਾਉਣਾ।
ਇੱਕ ਸੂਝ ਭਰਪੂਰ ਵਾਲੇ ਯੋਧੇ ਦੇ ਲਈ ਇਹੋ ਕਰਮ ਹੁੰਦਾ ਹੈ ਕਿ ਕਿਸੇ ਦੀ ਵਿੱਚ
ਇਸ ਪੱਖੋਂ ਵੀ ਆਪ ਕਾਫੀ ਸਫਲ ਰਹੇ। ਭਾਈ ਸਾਹਿਬ ਦੇ ਐਕਸ਼ਨਾਂ ਦੀ ਕਿਸੇ ਨੂੰ ਕੋਈ ਖੋਜ ਖਬਰ ਤਾਂ ਕੀ ਭਿਣਕ ਤੱਕ ਵੀ ਨਹੀਂ ਸੀ ਪਈ। ਇੰਜ ਭਾਈ ਸਾਹਿਬ ਨੇ ਗੁਪਤ ਰੂਪ ਵਿੱਚ ਵਿਚਰਦੇ ਹੋਏ ਕਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਤੱਕ ਪਹੁੰਚਾਇਆ। ਅੰਤ 30 ਜੁਲਾਈ 1990 ਵਾਲੇ ਦਿਨ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਦੇ ਜੱਥੇ ਦੇ ਸਿੰਘ ਜੈਤੋ ਦੇ ਨੇੜੇ ਪਿੰਡ ਗੋਦਰਾ ਦੇ ਬੰਨ੍ਹ ਤੇ ਭਾਰਤੀ ਸੁਰੱਖਿਆ ਫੋਰਸਾਂ ਨਾਲ ਇੱਕ ਬਹੁਤ ਜ਼ਬਰਦਸਤ ਮੁਕਾਬਲਾ ਹੋਇਆ, ਜਿਸ ਵਿੱਚ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਅਤੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲਾ ਦੀ ਸ਼ਹੀਦੀ ਹੋ ਗਈ ਸੀ। ਸੰਗਤ ਜੀ, ਆਪ ਜੀ ਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਰਾਏ ਜ਼ਰੂਰ ਦਿਓ ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਖਾਸ ਕਰ ਨੌਜਵਾਨ ਪੀੜ੍ਹੀ ਨਾਲ, ਤਾਂ ਕਿ ਉਹਨਾਂ ਨੂੰ ਸ਼ਹੀਦ ਸਿੰਘਾਂ ਦੇ ਜੀਵਨ ਦੇ ਬਾਰੇ ਪਤਾ ਲੱਗ ਸਕੇ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਆਪਣਾ ਇਹ ਵੀ ਪੇਜ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।